ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਾਣੂਕੇ ਗਿੱਲ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ, ਹਰੇਕ ਵੀਡੀਓ ਤੇ ਕਮੈਂਟ ਹੁੰਦੇ ਨੇ ਵੀਰ ਦੇ। ਮਾਣੂਕੇ ਗਿੱਲ ਮੋਗੇ ਵਾਲਾ ਵੀਰ।
ਨਾਲ ਹੀ ਪੈੜ ਦੇਖੋ, ਚੌਰਸ ਪੈੜ ਬਣਾਈ ਆ। ਹਾਂਜੀ, ਅੱਜ ਮਿਸਤਰੀ ਸਾਹਿਬ, ਮੇਨ ਮਿਸਤਰੀ ਸਾਹਿਬ ਵੀ ਪਹੁੰਚ ਗਏ। ਪਹਿਲਾਂ ਵੀ ਇਹਨਾਂ ਨੇ ਬਣਾਇਆ ਤੀ।
ਕਾਫੀ ਦੇਰ ਹੋ ਗਈ।
ਹੋ ਗਏ 22-23 ਸਾਲ ਜੀ।
ਹਾਂ, ਹੋ ਗਏ।
ਓਏ ਅੰਜਲੀ, ਉਹ ਸਾਈਡ ਚਲਾ, ਉੱਤਾ ਸੇ ਪਕੜੇ ਵਾਲਾ, ਉਹ ਵਾਲਾ ਪਕੜਾ।
ਆਹੋ, ਇੱਧਰ ਆ ਜਾ, ਇੱਧਰ। ਹਾਂ, ਠੀਕ ਆ।
ਲਓ ਜੀ, ਲਾਗੇ ਕੁੰਡੀਆਂ ਪਾਉਣ, ਦੇਖੋ।
ਵਾਹਿਗੁਰੂ, ਸਤਨਾਮ, ਸੱਚੇ ਬਾਦਸ਼ਾਹ ਰੱਖੀਂ ਸੱਤ ਸਾਡੇ ਵਾਹਿਗੁਰੂ ਮੈਨੂੰ।
ਆ ਦੇ ਛੋਟੂ ਵਾਹਿਗੁਰੂ ਵਾਹਿਗੁਰੂ ਕਰਦਾ ਆ ਛੋਟੂ।
ਹਾਂ ਜੀ।
ਕੀ ਕਰਦਾ ਹੈ?
ਵਾਹਿਗੁਰੂ, ਬਾਬੇ ਨੂੰ ਮੱਥਾ ਟੇਕ ਰਹੀ ਹੈ ਜੀ, ਸਾਡਾ ਕੰਮ ਖਰਾਬ ਨਾ ਹੋਵੇ ਰੱਬ।
ਕੀ ਪਾ ਰਿਹਾ ਹੈ?
गोबर गैस बना रहे हैं जी।
ਆ ਕਿਆ ਪਾ ਰਹਾ ਹੈ ਤੂੰ?
ये ਪਾ ਰਹੇ ਸਰੀਆ ਜੀ, ਇੱਟ ਨਾ ਮੇਰਾ इधर उधर ਭੱਜੇ।
ਆ ਐਸੇ।
हाँ जी।
कुंडी है, कुंडी, कुंडी।
ला रहे हैं, ਇੱਟ ਨਾ ਭੱਜੇ इधर उधर।
ਉਹ ਤੇਰਾ ਭੱਜ ਗਿਆ ਕੁੰਡੀ।
कुंडी ਉਤੋਂ ਲੋਟ ਕਰ, ਆਹ ਲੋਟ ਕਰ, निकल गया ऊपर से ये वाला, इसको बेंड दे ले थोड़ा हाथ से। पहला कुंडी निकाल, हाँ दे बेंड। हाँ, ਕਿਤੇ ਹੋਰ ਨਾ ਕੋ ਕਰ ਦੀਂ। हाँ, ऐसे डाल, ਵਿਚਾਲੇ ਰੱਖ, ਸੈਂਟਰ ਮੇਂ।
ਕਰੋ ਚੈੱਕ, ਐਦਾਂ ਕੁੰਡੀਆਂ ਲੱਗਦੀਆਂ ਨੇ, ਦੇਖੋ ਤੁਹਾਡੇ ਸਾਹਮਣੇ ਹੀ ਆ। ਤਿੰਨ ਤਿੰਨ ਇੱਟਾਂ ਨਾਲ ਇੱਟ ਖੜ੍ਹਦੀ ਆ। ਆਹ ਤੇ ਲੱਗਿਆ ਛੋਟੂ ਕੱਢ ਕੱਢ ਕੇ ਪਾਉਣ ਨਾਲ ਹੁੰਦੇ।
ਸਿੱਖ ਗਿਆ ਛੋਟੂ, ਸਿੱਖ ਗਿਆ। ਵੱਡੇ ਫੋਰਮੈਨ ਸਾਹਿਬ ਗਏ ਕਿੱਥੇ? ਅੱਛਾ, ਆਰਾਮ ਕਰ ਰਹਾ।
आराम कर रहा।
ਵੱਡੇ ਫਿਰ ਇਹ ਵੀ ਵੱਡੇ ਹੀ ਨੇ, ਕਿਹੜਾ ਛੋਟੇ ਨੇ। ਕੰਮ ਤਾਂ ਸਿਰੇ ਆਹੀ ਫੋਰਮੈਨ ਨੇ ਕਰਨਾ, ਫਿਰ ਉਹ ਵੱਡੇ ਦਾ ਹੀ। ਲਓ ਜੀ। ਕੱਲ੍ਹ ਨੂੰ ਲਵੇ ਲੱਗ ਜੂ ਕੰਮ, ਥੋੜ੍ਹਾ ਮੋਟਾ ਰਹਿ ਜੂ ਫਿਰ ਤਕਰੀਬਨ।
ਢੀਲਾ ਕਰੋ।
ਮਸਾਲਾ ਢਿੱਲਾ ਕਰ ਲਓ ਥੋੜ੍ਹਾ ਜਿਹਾ, ਨਰਮ। ਮਿੱਤਰੋ, ਵੀਰ ਕੋਲ ਆਇਆ ਵਾ ਟਰੈਕਟਰ ਜੌਂਡੀਅਰ ਛੋਟਾ ਬਾਗਬਾਨੀ ਵਾਲਾ 3036। ਦੇਖੋ, ਫੋਰ ਵੀਲ, ਵੱਡੇ ਟਰੈਕਟਰ ਵਾਲੇ ਸਾਰੇ ਫੰਕਸ਼ਨ ਨੇ ਇਹਦੇ ਚ ਟੋਟਲ। ਛਤਰੀ ਤੇ ਵੇਟ ਲਾਉਣਾ ਇਹਦੇ ਤੇ, ਸ਼ਟਲ ਸ਼ਿਫਟ ਲਾ ਇਹ। ਆ ਲੱਗਿਆ ਸਲਾਂਸਰ ਮੂਹਰੇ। ਸਾਰਾ ਮੀਟਰ ਮੂਟਰ ਉਹੀ ਆ ਸੇਮ। ਦੇਖੋ, ਕਰੋ ਇੰਜਣ ਦੇ ਦਰਸ਼ਨ।
ਰਾਜੂ ਦੇ ਠੀਕ ਆ, ਉਹਨੇ ਕਰ ਕਰਾ ਕੇ ਉਹਨੇ ਇਹਨਾਂ।
ਹਾਂਜੀ, ਆਪਾਂ ਟਰੈਕਟਰ ਲੈ ਕੇ ਨਾਭੇ ਨੂੰ ਚੱਲਦੇ ਆਂ, ਕਿਉਂਕਿ ਆਪਾਂ ਉੱਥੋਂ ਲਿਆਉਣਾ ਮੱਕੀ ਵਾਲਾ ਕਟਰ ਪਾ ਕੇ ਨਵਾਂ ਕਟਰ। ਆਪਾਂ ਦੋ ਤਾਂ ਪੱਕੇ ਹੀ ਲਿਆਉਣੇ ਨੇ, ਤੀਸਰੇ ਦੀ ਵੀ ਸਲਾਹ ਹੈਗੀ ਆ, ਦੇਖਦੇ ਆ ਕਿੱਦਾਂ ਪ੍ਰੋਗਰਾਮ। ਇੱਕ ਅੱਜ ਮਿਲਣਾ ਤੇ ਇੱਕ ਕਹਿੰਦੇ ਕੱਲ੍ਹ ਨੂੰ ਮਿਲੂਗਾ, ਤੇ ਇੱਕ ਲਿਆਉਣੇ ਆ, ਕਿਉਂਕਿ ਰਸ਼ ਬਹੁਤ ਪੈ ਗਿਆ ਹੁਣ, ਜਿਹੜਾ ਹੱਥ ਲੱਗਦਾ ਲੈ ਲਈਏ। ਸੁਨੇਹੇ ਆਉਣ ਲੱਗ ਗਏ ਕਿਸਾਨ ਭਰਾਵਾਂ ਦੇ। ਤੇ ਤਿੰਨ ਕਟਰਾਂ ਦੀ ਸਾਈ ਆ, ਇੱਕ ਮਸ਼ੀਨ ਨਾ ਚਲਾਉਣ ਦੀ ਸਲਾਹ ਜੀ ਕਰਦੇ ਆ, ਸਾਈ ਪਰ ਤਿੰਨ ਦੀ ਉਹ ਆ। ਦੇਖਦੇ ਆ ਜਿੱਦਾਂ ਪ੍ਰੋਗਰਾਮ ਹੋਊਗਾ, ਜੇ ਲੋੜ ਪਈ ਤਾਂ ਲੈ ਲਾਂਗੇ, ਨਹੀਂ ਦੋ ਤਾਂ ਪੱਕੇ ਹੀ ਨੇ। ਮਿੱਤਰੋ, ਆਪਾਂ ਦੇਸ਼ ਭਗਤ ਤੋਂ ਦੋ ਵੀਰ ਚੱਕ ਲਏ, ਇਹਨਾਂ ਨੇ ਅਮਲੋਹ ਜਾਣਾ। ਦੇਖੋ, ਆਹ ਦੇਖੋ, ਦੋ ਭਰਾ ਅਮਲੋਹ ਨੂੰ ਜਾਣਾ ਇਹਨਾਂ ਨੇ। ਮੈਂ ਕਿਹਾ ਚਲੋ ਬਹਿ ਜਾਓ ਨਾਲ, ਆ ਲਓ। ਮਿੱਤਰੋ, ਪਹੁੰਚੇ ਵੇ ਆ ਪ੍ਰੀਤ ਚ, ਕਟਰੇ ਕਟਰ ਖੜੇ ਨੇ। ਦੇਖੋ, ਕਿਸਾਨ ਭਰਾ ਵੀ ਕਈ ਪਾਰਟੀਆਂ ਖੜੀਆਂ ਨੇ ਲੈ ਕੇ ਜਾਣੇ ਵਾਲੀਆਂ। ਦੇਖੋ, ਬਹੁਤ ਕਟਰ ਨੇ। ਲਓ ਜੀ, ਸੇਮ ਵਾਲੇ ਏਰੀਆ ਵਾਲੀ ਮਸ਼ੀਨ, ਛੋਟੀ ਜੀ ਟਰੈਕ ਵਾਲੀ। ਕਰੋ ਚੈੱਕ, ਕੰਮ ਪੂਰੇ ਜ਼ੋਰਾਂ ਤੇ ਚੱਲਦਾ ਕਟਰਾਂ ਦਾ ਤੇ ਕੰਬਾਈਨਾਂ ਦਾ।
ਲਓ ਜੀ ਮਿੱਤਰੋ, ਪੰਚਿੰਗ ਹੋ ਰਹੀ ਹੈ। ਕਿੰਨਾ ਨੰਬਰ ਲਾਤਾ ਤੇ?
1802 ਜੀ।
18?
1802 ਜੀ।
1802। ਆ ਗਿਆ ਕਟਰ, ਪਾ ਲਿਆ ਟਰੈਕਟਰ ਮਗਰ। ਇਹ ਆਪਣਾ 25ਵਾਂ ਕਟਰ ਆ। 25ਵਾਂ ਕਟਰ ਚੱਲਿਆ। ਹਰੇਕ ਸਾਲ ਇੱਕ ਜਾਂ ਦੋ, ਜੋ ਵੀ ਜਿੱਦਾਂ ਵੀ ਹੁੰਦਾ। 25ਵਾਂ ਕਟਰ ਚੱਲਿਆ ਅੱਜ ਮੱਕੀ ਵਾਲਾ। ਮਿੱਤਰੋ, ਮਸ਼ੀਨ ਜਾਣੀ ਆ ਜਲੰਧਰ, ਫੋਰ ਵੀਲ ਹਿੱਸੇ ਦੇ ਨਾਲ। ਆ ਗਈ ਬਾਹਰ ਮੱਕੀ ਵਾਲਾ ਕਟਰ। ਤੋਂ ਨਿਹਾਲ ਸਿੰਘ ਵਾਲੇ ਕੋਲ ਦੇ ਵੀਰ ਨੇ, ਹਾਲੈਂਡ ਤੋਂ ਲਾਉਣਾ ਇਹਨਾਂ ਨੇ ਕਟਰ ਮੱਕੀ ਵਾਲਾ, ਲੈ ਕੇ ਚੱਲੇ ਨੇ। ਚੱਲਦੇ ਆ ਹੁਣ ਆਪਾਂ ਪਿੰਡ ਨੂੰ। ਕਟਰ ਆਪਾਂ ਨੂੰ ਮਿਲ ਗਿਆ ਅੱਜ। ਟਾਈਮ ਹੋ ਗਿਆ 10:30 ਆ ਨਾ, 10 ਵੱਜ ਗਏ ਹਨਾ, 10 ਵੱਜ ਗਏ।
ਆਪਣੇ ਹਨੇਰੀ ਬਹੁਤ ਚੱਲ ਰਹੀ ਆ।
ਹਨੇਰੀ ਚੱਲਦੀ ਆ, ਚਲੋ ਕੋਈ ਨਾ, ਚੱਲਦੇ ਆ ਲੈ ਕੇ।
ਕਹਿੰਦੇ ਹੌਲੀ ਹੌਲੀ ਆਇਓ।
ਹੁਣ ਤੇ ਆਪਾਂ ਜਾ ਤਾਂ ਰਹੇ ਆ, ਪਰ ਹਵਾ ਬਹੁਤ ਚੱਲਦੀ ਆ, ਦਰਖਤ ਬਹੁਤ ਜ਼ਿਆਦੇ ਟੁੱਟੇ ਹੋਏ ਨੇ। ਹਾਈ ਰਿਸਕ ਹੈ ਕੰਮ ਹਵਾ ਦੇ ਵਿੱਚ।
ਉੱਤੇ ਦਰਖਤ ਦਾ ਰਿਸਕ ਬਹੁਤ ਆ।
ਹਾਂ, ਮੋਟੇ ਦਰਖਤ ਦਾ ਬਹੁਤ ਰਿਸਕ ਆ। ਜੀ ਮਿੱਤਰੋ, ਰੋਡ ਜਾਮ ਆ, ਇੱਧਰ ਦੇਖੋ, ਤੁਹਾਡੇ ਸਾਹਮਣੇ ਹੀ ਆ।
ਐਕਸੀਡੈਂਟ ਵੀ ਹੋਇਆ।
ਨੁਕਸਾਨ ਹੋਇਆ ਵਾ ਕਿਸੇ ਦਾ ਵੀਰ ਦਾ, ਬਚਾ ਕੇ ਹੀ ਚੱਲਿਓ ਹਨੇਰੀ ਦੇ ਵਿੱਚ। ਦੇਖੋ ਜੀ ਕਿਵੇਂ ਗਿਰੇ ਪਏ ਨੇ, ਦੇਖੋ। ਆ ਲਓ ਜੀ, ਰੋਡ ਜਾਮ ਕਰਿਆ ਪਿਆ, ਬਹੁਤ ਦਰਖਤ ਟੁੱਟੇ ਨੇ।